ਹਾਂਜੀ ਵੀਰ ਜੀ, ਸਾਰਿਆਂ ਭਰਾਵਾਂ ਦਾ welcome ਹੋ ਗਿਆ ਜੀ ਸਾਡੇ ਚੈਨਲ pigeon unplugged ਤੇ। ਹੋਰ ਸੁਣਾਓ ਦੋਸਤੋ ਸੱਜਣੋ, ਕੀ ਹਾਲ ਚਾਲ ਆ? ਕਿਵੇਂ ਚੱਲਦੀ kboterbazi? ਕਿਵੇਂ ਤੁਹਾਡੀ ਸਿਹਤ ਤਬੀਅਤ? ਸਭ ਤੋਂ ਪਹਿਲਾਂ ਸਾਰਿਆਂ ਵੀਰਾਂ ਭਰਾਵਾਂ ਦਾ ਤਹਿ ਦਿਲੋਂ ਸ਼ੁਕਰੀਆ, ਜਿਹੜੇ ਭਰਾ ਆਪਣੇ ਚੈਨਲ ਨੂੰ ਵੇਖਦੇ ਆ ਤੇ ਆਪਾਂ ਨੂੰ ਸਪੋਰਟ ਕਰਦੇ ਆ। ਤੇ ਹੋਰ ਵੀ ਜਿਹੜੇ ਵੀਰ ਸੱਜਣ ਨਵੇਂ ਆਏ ਚੈਨਲ ਤੇ, ਤੇ ਚੈਨਲ ਨੂੰ ਸਪੋਰਟ ਕਰੋ। ਚੈਨਲ ਦਾ ਨਾਮ ਜੀ pigeon unplugged, ਸਬਸਕ੍ਰਾਈਬ ਜ਼ਰੂਰ ਕਰੋ। ਇਹਦੇ ਤੇ ਤੁਹਾਨੂੰ ਨਿੱਤ ਨਵੀਆਂ ਵੀਡੀਓ, kboterbazi ਨੂੰ ਆਪਾਂ ਕਿਵੇਂ ਉੱਪਰ ਚੁੱਕਣਾ ਵਾ, kboterbazi 'ਚ ਕਿਵੇਂ ਸਫਲ ਹੋਣਾ, ਸਾਰਾ ਕੁਝ ਦੱਸਦੇ ਹਾਂ ਆਪਾਂ। ਤੇ ਅੱਜ ਇਸ ਮੁਤੱਲਕ ਬੜਾ ਵਧੀਆ ਅੱਜ ਨਾ ਇੱਕ ਟੌਪਿਕ ਲੈ ਕੇ ਆਇਆ ਮੈਂ ਸਾਰੇ ਸੱਜਣਾ ਭਰਾਵਾਂ ਵਾਸਤੇ, ਜਿਹੜੇ ਕੋਈ ਨਵੇਂ ਸ਼ੌਂਕ 'ਚ ਆਏ ਆ ਜਾਂ ਜਿਹੜੇ ਸ਼ੌਂਕ 'ਚ ਹੈਗੇ ਆ ਪਰ ਉਹਨਾਂ ਨੂੰ ਇੰਨੀ ਸਕਸੈਸ ਨਹੀਂ ਮਿਲੀ ਜਿੰਨੀ ਮਿਲਣੀ ਚਾਹੀਦੀ। ਪੰਜ ਛੇ ਗੱਲਾਂ ਮੈਂ ਇਹੋ ਜਿਹੀਆਂ kboterbazi ਦੀਆਂ ਦੱਸਾਂਗਾ ਅੱਜ, ਜਿਹਨੂੰ ਤੁਸੀਂ ਅਗਰ ਫੋਲੋ ਕਰਦੇ ਜੋ ਉਹਨਾਂ ਚੀਜ਼ਾਂ ਨੂੰ, ਤੇ ਰੱਬ ਕਰੇ ਤੁਹਾਡਾ ਭਲਾ ਤੇ ਤੁਸੀਂ kboterbazi ਜ਼ਰੂਰ ਕਾਮਯਾਬ ਹੋਵੋਗੇ। ਠੀਕ ਹੈ ਜੀ, ਤੇ ਵੇਖਦੇ ਰਹੋ ਵੀਡੀਓ ਲਾਸਟ ਤੱਕ, ਬੜਾ ਹੀ ਵਧੀਆ ਟੌਪਿਕ ਆ, ਬਹੁਤ ਵਧੀਆ ਚੀਜ਼ਾਂ ਇਹਦੇ ਵਿੱਚ ਮੈਂ ਦੱਸੂੰਗਾ ਤੁਹਾਨੂੰ ਜਿਹੜੇ ਤੁਹਾਡੇ ਕੰਮ ਆਉਣਗੀਆਂ ਅੱਗੇ kboterbazi. ਠੀਕ ਹੈ ਜੀ, ਤੇ ਲਾਸਟ ਤੱਕ ਜ਼ਰੂਰ ਵੇਖੋ। ਲਾਸਟ ਤੇ ਇੱਕ ਦੋ ਚੀਜ਼ਾਂ ਮੈਂ ਇਹੋ ਜਿਹੀਆਂ ਦੱਸੂੰਗਾ ਜਿਨ੍ਹਾਂ ਨਾਲ ਤੁਹਾਡੀ kboterbazi 'ਚ ਬਹੁਤ ਜ਼ਿਆਦਾ ਬਦਲਾਅ ਆਊਗਾ। ਠੀਕ ਹੈ ਜੀ, ਤੇ ਚੱਲਦੇ ਹਾਂ ਆਪਣੇ ਟੌਪਿਕ ਵੱਲ ਆਪਾਂ। ਹਾਂਜੀ ਵੀਰ ਜੀ, ਉਸ ਤੋਂ ਪਹਿਲਾਂ ਆਹ ਤੁਹਾਨੂੰ ਮੈਂ ਦਿਖਾਉਣਾ ਇੱਕ ਜਾਨਵਰ ਆਪਣਾ। ਠੀਕ ਹੈ ਜੀ, ਇਹ ਜੇਠ 'ਚ ਆਪਣਾ ਜਾਨਵਰ ਭੱਜ ਗਿਆ ਏ ਤੇ ਹੁਣ ਆਇਆ ਮੁੜ ਕੇ, ਕੱਲ੍ਹ ਆ ਗਿਆ ਤੇ ਸਾਰਾ ਦਿਨ ਇੱਥੇ ਫਿਰਦਾ ਰਿਹਾ ਪਿੰਡ। ਜਾਲ ਤੇ ਫਿਰ ਬਹਿ ਗਿਆ ਆ ਕੇ, ਜਾਲ ਤੇ ਰਿਹਾ। ਫਿਰ ਮੈਂ ਸ਼ਾਮਾਂ ਨੂੰ ਜਦੋਂ ਆਇਆ ਤੇ ਇਹਨੂੰ ਅੰਦਰ ਕਰ ਲਿਆ। ਤੇ ਬਹੁਤ ਵਧੀਆ, ਇਹਦੇ ਨਾਲ ਦਾ ਇੱਕ ਪੱਠਾ ਸੇਮ ਇਸੇ ਝੋਲੀ ਦਾ, ਦੋ ਇੱਕੋ ਜਿਹੇ ਹੀ ਆ, ਇੱਕੋ ਜਿਹੇ ਨਿਕਲੇ। ਤੇ ਉਹ ਸਾਰੀਆਂ ਜਿੰਨੀਆਂ ਹੀ ਪੰਜ ਦੇ ਪੰਜ ਛੇ ਐਤਵਾਰ ਆਪਾਂ ਉੱਡੇ, ਸਾਰਿਆਂ ਸਾਰਿਆਂ 'ਚ ਉੱਡਿਆ ਉਹ। ਤੇ ਬਹੁਤ ਵਧੀਆ ਰਿਜ਼ਲਟ ਆ ਉਹ ਪੱਠੇ ਦਾ। ਤੇ ਹੁਣ ਜੋੜੀਆਂ 'ਚ ਆਪਾਂ ਕੰਮ ਲਿਆ ਉਹਦੇ ਕੋਲ, ਤੇ ਇਹਦੇ ਕੋਲ ਵੀ ਹੁਣ ਆਪਾਂ ਜਿਹੜਾ ਰਹਿੰਦਾ ਕੰਮ ਇਹਦਾ ਅਸੂ 'ਚ ਲਵਾਂਗੇ। <laughs> ਠੀਕ ਹੈ ਜੀ। ਹਾਂਜੀ ਵੀਰ ਜੀ, ਆ ਗਏ ਆਪਾਂ ਆਪਣੇ ਟੌਪਿਕ ਵੱਲ, ਤੇ ਗੱਲਾਂ ਧਿਆਨ ਨਾਲ ਸੁਣ ਲਓ ਮੇਰੇ ਭਰਾ। ਜੇ ਨਹੀਂ ਵੈਸੇ ਯਾਦ ਰਹਿੰਦੀ ਤਾਂ ਕਿਸੇ ਵੇਲੇ ਵੀਡੀਓ ਦੋ ਵਾਰੀ ਵੇਖ ਲਓ, ਤਿੰਨ ਵਾਰੀ ਵੇਖ ਲਓ। ਤੇ ਬਿਲਕੁਲ ਆਪਾਂ ਯਾਰ ਉਹ ਗੱਲਾਂ ਦੱਸਾਂਗੇ ਜਿਹੜੀਆਂ ਉਸਤਾਦ ਲੁਕਾ ਕੇ ਰੱਖਦੇ ਆ। ਹਰ ਕਿਸੇ ਦਾ ਆਪੋ ਆਪਣਾ ਸਿਸਟਮ ਹੈ ਆਪਣਾ, ਹਰ ਕਿਸੇ ਦਾ ਦਾਣਾ ਪਾਣੀ ਚੱਲਿਆ, ਆਪਾਂ ਨੂੰ ਪਰ ਇਹ ਚੀਜ਼ ਤੋਂ ਕੋਈ ਲਾਲਚ ਨਹੀਂ ਹੈਗਾ। ਠੀਕ ਹੈ ਜੀ, ਜੋ ਸਾਡੇ ਦਿਲ 'ਚ ਆਪਾਂ ਦਿਲ ਖੋਲ੍ਹ ਕੇ ਦੱਸਦੇ ਯਾਰ, ਕੁਛ ਨਹੀਂ ਨਾਲ ਲੈ ਕੇ ਜਾਣਾ। ਸਭ ਤੋਂ ਪਹਿਲਾਂ ਮੈਂ ਜਿਹੜੀ ਪਹਿਲੀ ਗੱਲ ਦੱਸੂੰਗਾ, ਨੋਟ ਕਰਿਓ ਵੀ ਜਦੋਂ ਤੁਸੀਂ ਕਬੂਤਰ ਜਾਂ ਜਾਨਵਰ ਆਪਣੇ ਘਰ 'ਚ ਰੱਖਣੇ ਆ ਜਾਂ ਰੱਖੇ ਆ, ਸਭ ਤੋਂ ਪਹਿਲਾ ਕੰਮ ਤੇ ਯਾਰ ਤੁਸੀਂ ਖੁੱਡੇ ਸਹੀ ਪਾਇਆ ਕਰੋ।
ਮੈਂ ਇਹ ਨਹੀਂ ਆਂਹਦਾ ਵੀ ਹੁਣ ਸਾਰੇ ਲੈਂਟਰ ਵਾਲੇ ਖੁੱਡੇ ਪਾ ਲੈਣ, ਉਹ ਕਰ ਦੇਣ, ਜੇ ਕਰ ਦੇਣ। ਯਾਰ ਜੇ ਤੁਸੀਂ ਕੱਚੇ ਖੁੱਡੇ ਵੀ ਪਾਉਣੇ ਨਾ, ਤੇ ਖੁੱਡੇ ਦਾ ਹਿਸਾਬ ਕਿਤਾਬ ਇਸ ਤਰ੍ਹਾਂ ਰੱਖੋ ਵੀ ਜਿਹੜੀ ਸਵੇਰ ਦੀ ਧੁੱਪ ਚੜ੍ਹਦੀ ਉਹਨੂੰ ਪਵੇ ਅਤੇ ਬਾਅਦ 'ਚ ਲਹਿੰਦੇ ਦਿਨ ਦੀ ਪਵੇ, ਸਾਰੇ ਦਿਨ ਦੀ ਗਰਮੀ 'ਚ ਨਾ ਕਬੂਤਰ ਰਵੇ ਅਤੇ ਖੁੱਡਿਆਂ ਦੀ ਵੈਂਟੀਲੇਸ਼ਨ ਹੋਵੇ, ਅੱਗੋਂ ਹਵਾ ਆਵੇ ਪਿੱਛੋਂ ਨਿਕਲ ਜੇ, ਪਿੱਛੋਂ ਆਵੇ ਅੱਗੋਂ ਨਿਕਲ ਜੇ, ਅਤੇ ਸਾਈਡਾਂ 'ਤੇ ਵੀ ਖਿੜਕੀਆਂ ਆਉਣ, ਮਤਲਬ ਵਿੱਚ ਵੀ ਜੇ ਤੁਸੀਂ ਖਾਨੇ ਬਣਾਏ ਆ ਤਾਂ ਉਸ ਹਿਸਾਬ ਨਾਲ ਸਿਸਟਮ ਸੈੱਟ ਹੋਵੇ। ਅਤੇ ਖੁੱਡੇ ਜਦੋਂ ਤੁਸੀਂ ਪਾ ਲਏ, ਦਰਵਾਜ਼ੇ ਖੁੱਡਿਆਂ ਨੂੰ ਇਹੋ ਜਿਹੇ ਤਰੀਕੇ ਨਾਲ ਲਾਓ ਯਾਰ, ਮੈਂ ਇਹ ਨਹੀਂ ਆਂਹਦਾ 6 ਫੁੱਟ ਦੇ ਲਾ ਦਿਓ, ਤੁਸੀਂ 4 ਫੁੱਟ ਦਾ ਲਾ ਲਓ, 4.5 ਦਾ ਲਾ ਲਓ। ਇਹ ਨਹੀਂ ਯਾਰ ਕਬੂਤਰ ਵੀ ਖੁੱਡੇ 'ਚੋਂ ਕੱਢਣਾ ਹੋਵੇ ਤਾਂ ਕਬੂਤਰ ਲੰਮੇ ਪੈ ਕੇ ਬੰਦਾ ਕਬੂਤਰ ਕੱਢੇ, ਠੀਕ ਹੈ ਜੀ। ਅਤੇ ਕੋਸ਼ਿਸ਼ ਕਰਿਆ ਕਰੋ ਜ਼ਿਆਦਾ ਪਾਰਟ ਤੁਸੀਂ ਨਹੀਂ ਤਿੰਨ ਬਣਾ ਸਕਦੇ ਤਾਂ ਦੋ ਪਾਰਟ ਖੁੱਡੇ ਦੇ ਜ਼ਰੂਰ ਬਣਾਓ ਕਿ ਜਦੋਂ ਲੋੜ ਪਵੇ ਕਬੂਤਰੀਆਂ ਅਲੱਗ ਕਰ ਲਈਏ, ਕਬੂਤਰ ਆਪਾਂ ਅਲੱਗ ਕਰ ਲਈਏ, ਠੀਕ ਹੈ ਜੀ। ਇਹ ਨੋਰਮਲ ਤੁਹਾਨੂੰ ਮੈਂ ਗੱਲਾਂ ਦੱਸੀਆਂ ਖੁੱਡੇ 'ਚੋਂ। ਹਾਂ, ਇੱਕ ਹੋਰ ਚੀਜ਼, ਖੁੱਡੇ ਨੂੰ ਤੁਸੀਂ ਲੈਂਟਰ ਨਹੀਂ ਪਵਾ ਸਕਦੇ, ਫਰਸ਼ ਨਹੀਂ ਪਵਾ ਸਕਦੇ, ਪਲਸਤਰ ਨਹੀਂ ਕਰ ਸਕਦੇ, ਅਤੇ ਖੁੱਡਿਆਂ ਨੂੰ ਅੰਦਰੋਂ ਮਿੱਟੀ ਦੇ ਨਾਲ ਲਿਪੋ ਜ਼ਰੂਰ, ਤਾਂ ਜੋ ਖੁੱਡੇ ਗਰਮੀ 'ਚ ਠੰਡੇ ਰਹਿਣ, ਠੀਕ ਹੈ ਜੀ। ਅਤੇ ਗੱਲਾਂ ਤਾਂ ਮੈਂ ਖੁੱਡਿਆਂ ਦੇ ਟੋਪਿਕ ਆਵਾਂ ਬਣਾਉਣ 'ਤੇ ਪੂਰਾ ਆਪਾਂ ਇੱਕ ਵੀਡੀਓ ਇਸ ਚੀਜ਼ 'ਤੇ ਬਣਾ ਸਕਦੇ ਹਾਂ, ਪਰ ਨਹੀਂ, ਆਪਾਂ ਉਹੀ ਤੁਹਾਨੂੰ ਗੱਲਾਂ ਦੱਸਣੀਆਂ ਵੀ ਤੁਹਾਡਾ ਸਿਸਟਮ ਬਣਿਆ ਵੀ ਰਵੇ ਵਧੀਆ, ਤੁਸੀਂ ਸੁਣੀ ਵੀ ਜਾਓ ਅਤੇ ਇਹ ਨਾ ਵੀਡੀਓ ਸਕਿੱਪ ਕਰੀ ਜਾਓ, ਠੀਕ ਹੈ ਜੀ। ਅਤੇ ਨੰਬਰ 1 ਪੁਆਇੰਟ ਹੋ ਗਿਆ। ਉਸ ਤੋਂ ਬਾਅਦ ਹੋ ਗਿਆ ਜੀ ਨੰਬਰ 2 ਪੁਆਇੰਟ। ਨੰਬਰ 2 ਪੁਆਇੰਟ, ਯਾਰ ਜਿਹੜੇ ਤੁਸੀਂ ਕਬੂਤਰ ਘਰ 'ਚ ਰੱਖਣੇ ਆ ਨਾ, ਭਾਵੇਂ ਤੁਸੀਂ 2 ਜੋੜੇ ਰੱਖੋ, 4 ਰੱਖੋ, ਇੱਕ ਸਾਲ ਨਾ ਉਡਾਓ, ਬੱਚੇ ਤਿਆਰ ਕਰਕੇ ਅਗਲੇ ਸਾਲ ਉਡਾਓ। ਕਬੂਤਰ ਨਸਲੀ ਅਤੇ ਮਿਆਰੀ ਅਤੇ ਜਿਹੜੇ ਆਪਣੇ ਮਾਲਕ ਦੇ ਪੂਰੇ ਵਫਾਦਾਰ, ਉਹੋ ਜਿਹੇ ਕਬੂਤਰ ਰੱਖੋ ਘਰ। ਹੁਣ ਤੁਸੀਂ ਕਹੋਗੇ ਕਿ ਕਬੂਤਰ ਐਡੇ ਵਧੀਆ ਸਾਨੂੰ ਪੈਸੇ ਖਰਚਣੇ ਪੈਣਗੇ ਜਾਂ ਉਹ ਖਰਚਣੇ ਪੈਣਗੇ। ਯਾਰ ਜੇ ਲੱਭਣ ਜਾਈਏ ਤਾਂ ਰੱਬ ਵੀ ਲੱਭ ਜਾਂਦਾ। ਬੜੇ ਲੋਕ ਕੋਸ਼ਿਸ਼ ਕਰਿਆ ਕਰੋ, ਜਿਸ ਤਰ੍ਹਾਂ ਹੁਣ ਸੀਜ਼ਨ ਆਫ ਹੋ ਗਿਆ, ਹੁਣ ਬੜੀ ਦੁਨੀਆ ਕਬੂਤਰ ਵੇਚਣ ਡਈ ਆ, ਖਾਸ ਕਰਕੇ ਚਿੜੀ ਮਾਰ। ਚਿੜੀ ਮਾਰਾਂ ਨੇ ਜਿਹੜੇ ਸਾਰੇ ਸਿਆਲ ਦੇ ਕਬੂਤਰ ਫੜੇ, ਸੋਰੀ ਜੇਠ ਦੇ ਕਬੂਤਰ ਫੜੇ ਆ ਨਾ, ਕਿਸੇ ਨੇ 20 ਇਕੱਠੇ ਕੀਤੇ, ਕਿਸੇ ਨੇ 50 ਇਕੱਠੇ ਕੀਤੇ, ਜ਼ਿਆਦਾ ਉਹਨਾਂ ਨੂੰ ਤੋੜ ਵੱਜੀ ਉਦੋਂ ਨਾਲ ਨਾਲ ਵੇਚ ਦਿੰਦੇ। ਲੇਕਿਨ ਕਈ ਥੋੜ੍ਹੇ ਸਿਆਣੇ ਚਿੜੀ ਮਾਰ ਆ, ਉਹ ਕੀ ਕਰਦੇ ਆ, ਜੋੜੀਆਂ ਲਾ ਕੇ ਦੋ ਦੋ ਚਾਰ ਚਾਰ ਬੱਚੇ ਕਢਾ ਕੇ ਬਾਅਦ 'ਚ ਕਬੂਤਰ ਵੇਚ ਦਿੰਦੇ। ਫਿਰ ਵੀ ਵੇਚ ਦੇਣ ਅਤੇ ਤੁਹਾਨੂੰ ਕਬੂਤਰ ਉਹਨਾਂ ਕੋਲ ਵਧੀਆ ਮਿਲ ਸਕਦੇ ਆ, ਤੁਹਾਨੂੰ ਪਛਾਣ ਹੋਣੀ ਚਾਹੀਦੀ ਹੈ। ਅਤੇ ਇਸ 'ਤੇ ਵੀ ਵੀਡੀਓ ਲੈ ਕੇ ਆਵਾਂਗੇ ਜਲਦੀ ਮੈਂ, ਕਬੂਤਰ ਦੀ ਬਾਜੀ ਦੀ ਪਛਾਣ ਕਬੂਤਰ ਦੀ ਆਪਾਂ ਕਿਵੇਂ ਕਰਨੀ, ਠੀਕ ਹੈ ਜੀ। ਅਤੇ ਉਹਨਾਂ ਕੋਲ ਤੁਸੀਂ ਕਬੂਤਰ ਲਓ, ਤੁਹਾਨੂੰ 200 ਨੂੰ 300 ਨੂੰ ਇਹਨਾਂ ਦਿਨਾਂ 'ਚ, ਅਤੇ ਉਹ ਵੀ ਪੂਰੀ ਟੋਟ ਉਹਨਾਂ ਨੂੰ ਵੱਜੀ ਪਈ ਆ, ਤੁਹਾਨੂੰ ਪਤਾ ਹੀ ਆ ਹੁਣ ਸੀਜ਼ਨ ਆਫ ਚੱਲਣ ਡਿਆ, ਅਤੇ ਉਹਨਾਂ ਨੇ ਤੁਹਾਨੂੰ 200 ਰੁਪਈਏ ਦਾ ਵੀ 150 300 ਰੁਪਈਏ ਦੇ ਵਧੀਆ ਕਬੂਤਰ ਦੇ ਦਿੰਦੇ ਆ। ਅਤੇ ਉਹ ਤੁਸੀਂ ਕਬੂਤਰ, ਸਭ ਤੋਂ ਤੁਹਾਨੂੰ ਵਧੀਆ ਤਰੀਕਾ ਦੱਸਤਾ ਵੀ ਵਧੀਆ ਕਬੂਤਰ ਇਕੱਠੇ ਕਿਸ ਤਰ੍ਹਾਂ ਕਰਨੇ।
ਚਿੜੀ ਮਾਰੋ ਤੋਂ ਬਿਨਾਂ ਤੁਹਾਨੂੰ ਵਧੀਆ ਕਬੂਤਰ ਕਿਤੋਂ ਨਹੀਂ ਮਿਲ ਸਕਦੇ। ਬੜੇ ਬੜੇ ਤਕੜੇ ਉਹਨਾਂ ਨੇ ਕਬੂਤਰ ਇਕੱਠੇ ਕੀਤੇ ਹੁੰਦੇ ਆ, ਕਦੀ ਇਸ ਦੜੇ ਤੋਂ ਚੁੱਕ ਲਿਆ, ਕਦੀ ਉੱਥੋਂ ਕਰ ਲਿਆ, ਕਦੀ ਕਿਤੇ ਉਹ ਕਰ ਲਿਆ। ਉਹਨਾਂ ਕੋਲ ਕਬੂਤਰ ਤੁਹਾਨੂੰ ਲੱਭ ਸਕਦੇ। ਉਹਨਾਂ ਕੋਲ ਤੁਸੀਂ ਜਾਓ, ਕਬੂਤਰ ਦੀ ਪਛਾਣ ਕਰੋ। ਜੇ ਤੁਹਾਨੂੰ ਸਮਝ ਆ, ਨਹੀਂ ਸਮਝ ਤੇ ਕੋਈ ਸਿਆਣਾ ਬੰਦਾ ਨਾਲ ਲੈ ਕੇ ਜਾਓ ਜਿਹਨੂੰ ਕਬੂਤਰ ਦੀ ਥੋੜ੍ਹੀ ਪਰਖ ਆ ਜਾਂ ਉਹਨੂੰ ਪਤਾ ਵਾ ਵੀ ਕਬੂਤਰ ਕਿਹੋ ਜਿਹਾ। ਜ਼ਿਆਦਾ ਨਹੀਂ ਤਾਂ ਤੁਸੀਂ 10-15 ਕਬੂਤਰ ਉਹਨਾਂ ਕੋਲ ਜ਼ਰੂਰ ਲਓ, ਠੀਕ ਹੈ ਜੀ। ਅਤੇ ਲੈ ਕੇ ਮੈਂ ਜੋੜੇ ਲਾਉਣ ਦਾ ਤਰੀਕਾ ਪਿੱਛੇ ਦੱਸਿਆ ਵੀਡੀਓ, ਬਹੁਤ ਵਧੀਆ ਵੀਡੀਓ ਆਪਣੀ ਚੱਲੀ, ਉਸ ਤਰੀਕੇ ਨਾਲ ਜੋੜੇ ਲਾ ਲਓ। ਆਹ ਹੁਣ ਦਿਨ ਆ, 2-4 ਮਹੀਨੇ ਬੱਚੇ ਕਢਾਈ ਉਹਦੇ ਤੁਹਾਡੇ ਕੋਲ ਕਬੂਤਰ ਹੀ ਕਬੂਤਰ ਹੋ ਜਾਣੇ, ਠੀਕ ਹੈ ਜੀ। ਇਹ ਹੋ ਗਿਆ ਵੀਰ ਜੀ ਸਾਡਾ ਦੂਜਾ ਪੁਆਇੰਟ। ਹੋਰ ਮੈਂ ਤੀਜੀ ਗੱਲ ਇਹ 'ਚ ਦੱਸਣੀ ਨਹੀਂ ਉਹ ਕਬੂਤਰ ਬਣਨੇ ਕਰਨੇ, ਤੁਹਾਨੂੰ ਇੱਕੋ ਤਰੀਕਾ ਦੱਸਿਆ, ਇੱਕੋ ਹੀ ਸਿੱਕੇ ਬੰਦ ਦੱਸਿਆ 100 ਨੰਬਰ ਜਿਵੇਂ ਕਬੂਤਰ ਬਣਨੇ ਆ, ਠੀਕ ਹੈ ਜੀ। ਇਹ ਹੋ ਗਿਆ ਵੀਰ ਜੀ ਸਾਡਾ ਨੰਬਰ 2 ਪੁਆਇੰਟ। ਉਸ ਤੋਂ ਅਗਲੀ ਗੱਲ ਆ ਗਈ ਯਾਰ ਜਿਹੜੀ kboterbazi ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਆ, ਔਰ ਇਹ ਤੋਂ ਬਗੈਰ ਮੈਂ ਨਾ ਵੀ kboterbazi, ਤੁਹਾਡੇ ਕੋਲ ਹਲਕੇ ਕਬੂਤਰ ਵੀ ਹੋਣਗੇ ਨਾ, ਤੁਹਾਡੇ ਮਾੜੇ ਵੀ ਤੁਹਾਡੇ ਘਰ 'ਚ ਖੁੱਡੇ ਹੋਣਗੇ, ਅਤੇ ਇਹ ਚੀਜ਼ ਤੁਹਾਡੇ ਕੋਲ ਨਾ ਹੋਈ, ਇਸ ਤੋਂ ਬਗੈਰ ਤੁਹਾਡਾ ਗਤੀ ਨਹੀਂ ਹੋਣੀ, ਇਹ ਤੋਂ ਬਗੈਰ ਗੱਡੀ ਪਾਰ ਨਹੀਂ ਲੱਗਣੀ। ਕਿਸੇ ਵਧੀਆ ਬੰਦੇ ਦੇ, ਕਿਸੇ ਸਿਆਣੇ ਬੰਦੇ ਦੇ ਅਧੀਨ ਹੋ, ਉਹਨੂੰ ਆਪਣਾ ਗੁਰੂ ਮੰਨੋ। ਨਹੀਂ ਗੁਰੂ ਬਣ ਸਕਦੇ, ਨਹੀਂ ਇੰਨੀ ਤੁਹਾਡੇ 'ਚ ਵਾਹ ਹੈਗੀ, ਅਤੇ ਕਿਸੇ ਇਹੋ ਜਿਹੇ ਬੰਦੇ ਨੂੰ ਫੜੋ ਜਿਹੜਾ ਤੁਹਾਨੂੰ ਕੋਈ ਸਹੀ ਗਾਈਡੈਂਸ ਦੇਵੇ, ਸਹੀ ਤਰੀਕੇ ਨਾਲ ਤੁਹਾਨੂੰ kboterbazi ਕਰਨੀ ਸਿਖਾਵੇ, ਠੀਕ ਹੈ ਜੀ। ਪਹਿਲੀ ਗੱਲ ਤਾਂ ਯਾਰ ਬੰਦੇ ਬੜੇ ਲੱਭ ਜਾਂਦੇ ਆ, ਬੜੇ ਬੜੇ ਤਕੜੇ ਸ਼ਿਕਾਰੀ, ਬੜੇ ਬੜੇ ਤਕੜੇ ਖਿਡਾਰੀ ਇਹੋ ਜਿਹੇ ਵੀ ਪਏ ਆ ਜਿਹੜੇ ਮੀਡੀਆ ਤੋਂ ਬੜਾ ਦੂਰ ਅਜੇ ਵੀ, ਉਹਨਾਂ ਤੱਕ ਕੋਈ ਪਹੁੰਚ ਨਹੀਂ ਹੁੰਦੀ। ਚੈਨਲਾਂ ਵਾਲੇ ਵੀ ਯਾਰ ਸਾਰੇ ਉਹਨਾਂ ਦੇ ਮਗਰ ਹੀ ਭੱਜਦੇ ਆ ਜਿਹੜੇ ਤਕੜੇ ਬ੍ਰੈਂਡ ਆ, ਕੋਈ ਤਕੜਾ ਜਿਹਦਾ ਨਾਂ ਆ। ਇਹੋ ਜਿਹੇ ਬੰਦਿਆਂ ਦੀ ਕੋਈ ਇੰਟਰਵਿਊ ਨਹੀਂ ਕਰਦਾ। ਮੈਂ ਤੁਹਾਨੂੰ ਬੜੇ ਬੰਦੇ ਇਹੋ ਜਿਹੇ ਗਿਣਾ ਸਕਦਾ ਜਿਨ੍ਹਾਂ ਨੂੰ ਇੰਨੀ ਨੌਲੇਜ ਆ ਨਾ ਕਿ ਵੀ ਯਾਰ ਤੁਸੀਂ ਛੱਡ ਹੀ ਦਿਓ ਗੱਲ, ਵੀ ਉੱਡਦੇ ਕਬੂਤਰ ਨੂੰ ਭੈਣ ਪਰ ਵੇਖ ਕੇ ਦੱਸ ਦਿੰਦੇ ਵੀ ਕਬੂਤਰ ਕਿੰਨਾ ਟਾਈਮ ਕਰੂਗਾ। ਇਹੋ ਜਿਹੇ ਬੰਦੇ ਲੱਭੋ ਯਾਰ, ਇਹੋ ਜਿਹੇ ਬੰਦੇ ਦੇ ਕੋਲੋਂ ਕੋਈ ਗੁਰ ਸਿੱਖੋ ਜਾਂ ਉਹਦੇ ਕੋਲ ਆਪਣੀ kboterbazi ਸਿੱਖੋ, ਕਿਉਂਕਿ ਇਹਦੇ ਨਾਲ ਜਿਹੜਾ ਤੁਹਾਡਾ ਸਾਲਾਂ ਦਾ ਸਫ਼ਰ ਹੈ ਨਾ, ਉਹ ਮਹੀਨਿਆਂ 'ਚ ਪੂਰਾ ਹੋ ਜਾਣਾ, ਠੀਕ ਹੈ ਜੀ। ਅਤੇ ਇਹੋ ਜਿਹੀ ਕੋਈ ਗੱਲ ਨਹੀਂ ਆ ਵੀ ਤੁਹਾਨੂੰ ਬੰਦਾ ਕੋਈ ਲੱਭੇ ਨਾ, ਬੜੇ ਬੰਦੇ ਯਾਰ, ਬਹੁਤ ਬੰਦੇ। ਜਾਂ ਫਿਰ ਕੋਈ ਵਧੀਆ ਇਹੋ ਜਿਹੇ ਉਸਤਾਦ ਦੇ ਨਾਲ ਜੁੜੋ, ਜਾਂ ਫਿਰ ਜਿਸ ਤਰ੍ਹਾਂ ਆਪਾਂ ਵੀਡੀਓ ਬਣਾਉਂਦੇ ਹਾਂ, ਕਿਸੇ ਵਧੀਆ ਜੇ ਕੋਈ ਜਿਸ ਤਰ੍ਹਾਂ ਵਧੀਆ ਚੈਨਲ ਵੀਡੀਓ ਬਣਾਉਂਦੇ ਆ, ਉਹਨਾਂ ਨੂੰ ਵੇਖ ਕੇ ਉਹਨਾਂ ਨੂੰ ਫਾਲੋ ਕਰੋ, ਠੀਕ ਹੈ ਜੀ। ਅਤੇ ਐਵੇਂ ਲਕੀਰ ਦੇ ਫਕੀਰ ਨਾ ਬਣਾਓ ਵੀ ਮੇਰੇ ਕੋਲ ਪੈਸੇ ਹੈ ਨਹੀਂ ਆ ਅਤੇ ਮੈਂ ਮਹੀਂ ਵੇਚਦਾ ਤਾਂ ਰੁਪਈਆ 50,000 ਵੇਚਦੇ, ਜਾਂ ਮੋਟਰਸਾਈਕਲ ਵੇਚਦਾ ਤਾਂ ਰੁਪਈਆ 40-50 ਹਜ਼ਾਰ ਵੇਚ ਕੇ ਜਦੋਂ ਮਿਲਦਾ ਅਤੇ ਕੋਈ ਉਸਤਾਦ ਧਾਰ ਲਈਏ। ਉਹ ਯਾਰ ਪੈਸਿਆਂ ਵਾਲਾ ਉਸਤਾਦ ਜਿਹੜਾ ਤੁਸੀਂ ਧਾਰੋਗੇ ਨਾ, ਓਨਾ ਚਿਰ ਤੁਹਾਨੂੰ ਦੱਸਣਾ ਜਿੰਨਾ ਚਿਰ ਤੁਹਾਡੇ ਪੈਸੇ ਉਹਦੇ ਕੋਲ ਹੈ। ਜਦੋਂ ਉਹ ਪੈਸਿਆਂ ਦਾ ਮੁੱਲ ਤਾਰਿਆ ਗਿਆ, ਕੰਮ ਖਤਮ।
ਫਿਰ ਤੂੰ ਕੌਣ ਤੇ ਫਿਰ ਮੈਂ ਕੌਣ। ਬੰਦਾ ਇਹੋ ਜਿਹਾ ਲੱਭੋ ਯਾਰ ਜਿਹਨੂੰ ਸ਼ੌਂਕ ਹੋਵੇ ਖੁਦ ਨੂੰ। ਤੇ ਕਈ ਬੜੇ ਬੰਦੇ ਯਾਰ ਜਿਨ੍ਹਾਂ ਨੇ ਆਪਣੇ ਘਰ ਕਬੂਤਰ ਨਹੀਂ ਰੱਖੇ, ਉਹਨਾਂ ਕੋਲ ਵਸੀਲਾ ਨਹੀਂ ਹੈਗਾ, ਉਹਨਾਂ ਨੂੰ ਸ਼ੌਂਕ ਆ। ਇਹੋ ਜਿਹਾ ਬੰਦਾ ਲੱਭੋ, ਫੜੋ, ਤੇ ਤੁਹਾਨੂੰ ਮੈਂ ਨਾ ਵੀ ਉਹ ਇਹੋ ਜਿਹੀਆਂ ਗੱਲਾਂ ਦੱਸ ਦੂਗਾ ਜਿਹੜੇ ਤੁਹਾਨੂੰ ਉਸਤਾਦ ਵੀ ਨਹੀਂ ਦੱਸ ਸਕਦੇ, ਜਾਂ ਅਸੀਂ ਵੀ ਨਹੀਂ, ਸਾਡੇ ਕੋਲ ਵੀ ਉਨੀ ਨੌਲੇਜ ਨਹੀਂ ਹੋਊਗੀ। ਠੀਕ ਹੈ ਜੀ। ਤੇ ਇਹ ਹੋ ਗਿਆ ਜੀ ਨੰਬਰ 3 ਪੁਆਇੰਟ। ਹੁਣ ਆ ਜਾਓ ਵੀਰ ਜੀ।
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ
ਦੱਸਿਆ ਵੀ kboterbazi ਜਿਹੜੀ ਹੈਗੀ ਆ, ਜਿਹੜੀ ਇਹ ਖੇਡ ਆ ਨਾ, ਇਹ ਕਿਸਮਤ 'ਤੇ ਬੜਾ ਡਿਪੈਂਡ ਕਰਦੀ ਆ। ਕਿਸੇ ਵੇਲੇ ਬੰਦੇ ਦਾ ਸਾਰਾ ਦਿਨ ਕਬੂਤਰ ਉੱਡਦਾ ਰਹਿੰਦਾ ਤੇ ਟਾਈਮ 'ਚ ਆ ਕੇ ਜਾਂ ਫਿਰ ਕੱਟ ਜਾਂਦਾ ਤੇ ਜਾਂ ਫਿਰ ਬਹਿ ਜਾਂਦਾ ਟਾਈਮ ਨਾਲ। ਇਹ ਚੀਜ਼ਾਂ ਤੋਂ ਨਾ ਪਤਾ ਲੱਗਦਾ ਯਾਰ ਕਿ ਆਪਾਂ ਕਹਿ ਦਿੰਦੇ ਫਿਰ ਬੰਦੇ ਨੂੰ, ਯਾਰ ਬੜੀ ਤੇਰੀ ਕਿਸਮਤ ਮਾੜੀ ਯਾਰ, ਜਿੱਦ ਜਿੱਦ ਤੇਰੇ ਹੱਥੋਂ ਜਿੱਤ ਰਹਿ ਗਈ। ਤੇ ਜਾਂ ਕਈ ਬੰਦੇ ਇਹੋ ਜਿਹੇ ਹੁੰਦੇ ਆ, ਉਹਨਾਂ 'ਤੇ ਕਿਸੇ ਨੂੰ ਯਕੀਨ ਨਹੀਂ ਹੁੰਦਾ ਤੇ ਉਹਨਾਂ ਦੇ ਬਹਿੰਦੇ ਬਹਿੰਦੇ ਕਬੂਤਰ ਟਾਈਮ ਕਰ ਜਾਂਦੇ ਆ ਤੇ ਉਹ ਜਿੱਤ ਪ੍ਰਾਪਤ ਕਰ ਜਾਂਦੇ ਆ। ਇਹਦਾ ਕੀ ਕਾਰਨ ਆ? ਇਹਦਾ ਕਾਰਨ ਇਹ ਆ ਵੀਰ ਜੀ, ਸਭ ਤੋਂ ਵੱਡਾ ਤੁਹਾਨੂੰ ਮੈਂ ਦੱਸਦਾ, ਉਹਨਾਂ ਦਾ ਸਭ ਤੋਂ ਵੱਡਾ ਕਾਰਨ ਇਹ ਕਿ ਪਰਮਾਤਮਾ ਉਹਨਾਂ ਦਾ ਵੇਲੇ ਕੁਵੇਲੇ ਜਾਂ ਇਹੋ ਜਿਹੇ ਸਮੇਂ ਉਹਨਾਂ ਦੀ ਬਾਂਹ ਫੜ ਲੈਂਦਾ ਜਦੋਂ ਦੁਨੀਆ ਵੀ ਹੱਥ ਖੜ੍ਹੇ ਕਰ ਜਾਂਦੀ। ਤੇ ਤੁਸੀਂ ਵੀ ਚਾਹੁੰਦੇ ਕਿ ਰੱਬ ਤੁਹਾਡਾ ਸਾਥ ਦੇਵੇ ਜਾਂ ਕਿਸਮਤ ਤੁਹਾਡੀ ਲੱਕੀ ਹੋਵੇ ਜਾਂ ਜਿਹੜਾ ਕੰਮ ਤੁਸੀਂ ਕਰੋ ਸਿੱਧਾ ਪਵੇ, ਤੇ ਯਾਰ ਇਹਦਾ ਇੱਕੋ ਇੱਕ ਤਰੀਕਾ ਵੀਰ ਜੀ, ਝੂਠ ਨਾ ਬੋਲੋ, ਝੂਠ ਨਾ ਬੋਲੋ ਤੇ ਇਮਾਨਦਾਰੀ ਨਾਲ kboterbazi ਕਰੋ। ਇਹ ਨਾ ਕਹੋ ਯਾਰ ਉਹਦੇ ਉੱਡਦੇ ਬੜੇ ਆ ਤੇ ਮੇਰੇ ਕਿਉਂ ਨਹੀਂ ਉੱਡਦੇ, ਤੇ ਜੇ ਮੈਂ ਉਡਾਉਣੇ ਆ ਤੇ ਮੈਂ ਉਹੋ ਜਿਹੇ ਕਿਵੇਂ ਬਣਾਵਾਂ ਜਾਂ ਉਹੋ ਜਿਹੇ ਕਿਵੇਂ ਬਣਾਵਾਂ, ਜਾਂ ਉਹਦੇ ਘੁੱਟ ਲਾਂ ਜਾਂ ਉਹਦੇ ਦੱਬ ਲਾਂ। ਇਹਦੇ ਨਾਲ ਵੀਰ ਗੱਲ ਨਹੀਂ ਜੋ ਬਣਦੀ। ਇਹਦੇ ਨਾਲ ਫਿਰ ਜਾਣੇ ਨਾ ਜਾਣੇ ਕਿਤੇ ਨਾ ਕਿਤੇ ਬੰਦੇ ਨੂੰ ਧੋਖਾ ਮਿਲਦਾ। ਤੇ ਉਹ ਆਪਾਂ ਕਹਿ ਦਿੰਦੇ ਹਾਂ ਨਰਕ ਸਵਰਗ ਇੱਥੇ ਆ, ਤੇ ਯਾਰ ਵਾਕਿਆ ਗੱਲ ਨਰਕ ਸਵਰਗ ਇੱਥੇ ਜੋ। ਤੇ ਇਹ ਕੰਮ ਮੇਰੇ ਭਰਾ ਨਾ ਕਰੋ, ਠੀਕ ਹੈ ਜੀ। ਇਮਾਨਦਾਰ ਰਹੋ, ਥੋੜ੍ਹੇ ਉਡਾ ਲਓ, ਪਰ ਇਮਾਨਦਾਰੀ 'ਤੇ ਕਾਇਮ ਰਹੋ, ਇਨਸਾਨੀਅਤ 'ਤੇ ਕਾਇਮ ਰਹੋ, ਰੱਬ ਆਪੇ ਲਾਗੇ ਹੋ ਕੇ ਬਾਂਹ ਫੜਦਾ। ਠੀਕ ਹੈ ਵੀਰ ਜੀ। ਇਹ ਵੀਰ ਜੀ ਹੋ ਗਏ ਸਾਡੇ 4 ਪੁਆਇੰਟ ਨੰਬਰ। ਉਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਇਹ ਪੁਆਇੰਟ ਦੱਸਣ ਲੱਗਾ ਨਾ ਯਾਰ, ਪੰਜਵਾਂ, ਬੜਾ ਹੀ ਇੰਪੋਰਟੈਂਟ ਤੇ kboterbazi ਦੇ ਹਿਸਾਬ ਨਾਲ ਅੱਜ ਕੱਲ੍ਹ ਦੇ ਸਮੇਂ ਨਾਲ ਜੇ ਮੈਂ ਕਹਾਂ ਤਾਂ ਯਾਰ ਬੜਾ ਜ਼ਰੂਰੀ ਆ ਵੀ ਦਵਾਈ ਦਾਰੂ, ਉਹਨੂੰ ਪਲਟਣਾ, ਉਹਦੀ ਪਰਖ ਕਰਨੀ ਵੀ ਕਬੂਤਰ ਢਿੱਲਾ ਵਾ ਜਾਂ ਸਹੀ ਆ, ਜਾਂ ਕੀ ਬਿਮਾਰੀ ਇਹਨੂੰ, ਜਾਂ ਇਹਨੂੰ ਕਿਹੜੀ ਰਮਜ ਆ, ਇਹਨੂੰ ਮੈਂ ਕੀ ਦੇਵਾਂ ਠੀਕ। ਇਹ ਚੀਜ਼ 'ਤੇ ਤੁਹਾਡੀ ਪਕੜ ਹੋਣੀ ਚਾਹੀਦੀ ਆ। ਇਹਨਾਂ ਚੀਜ਼ਾਂ ਬਾਰੇ ਵੀ ਜ਼ਰੂਰ ਸਿੱਖੋ। ਘੜੀ ਮੁੜੀ ਜੇ ਤੁਸੀਂ ਕਿਸੇ ਨੂੰ ਪੁੱਛੋਗੇ ਯਾਰ ਉਹ ਵੀ ਨਹੀਂ ਦੱਸਦਾ, ਅਗਲੇ ਕੋਲ ਸਮਾਂ ਹੁੰਦਾ ਨਹੀਂ ਹੁੰਦਾ।
ਤੇ ਇਹ ਚੀਜ਼ ਤੁਹਾਨੂੰ ਸਮਝ ਹੋਣੀ ਚਾਹੀਦੀ ਹੈ ਵੀ ਕਬੂਤਰ ਨੂੰ ਪਲਟਣਾ ਕਿਵੇਂ ਆ, ਉਹਨੂੰ ਪਾਣੀ ਕਿਸ ਤਰ੍ਹਾਂ ਦੇਣਾ, ਉਹਨੂੰ ਜੇ ਕੋਈ ਪ੍ਰੋਬਲਮ ਆ ਗਈ ਹੈ ਤਾਂ ਉਹਨੂੰ ਕਿਹੜਾ ਟਰੀਟਮੈਂਟ ਕਰਨਾ, ਬੁਖਾਰ ਹੋ ਗਿਆ ਤਾਂ ਉਹਨੂੰ ਕਿਹੜੀ ਦਵਾਈ ਦੇਣੀ ਆ, ਜਾਂ ਕਬੂਤਰ ਤੁਹਾਡਾ ਇਨਫੈਕਸ਼ਨ 'ਚ ਆ ਗਿਆ ਤਾਂ ਉਹਨੂੰ ਕਿਵੇਂ ਸਹੀ ਕਰਨਾ, ਜਾਂ ਕਬੂਤਰ ਨੂੰ ਬਿਮਾਰੀ ਆ ਗਿਆ ਕਬੂਤਰ ਤੇ ਉਹਨੂੰ ਕਿਵੇਂ ਸਹੀ ਕਰਨਾ। ਠੀਕ ਹੈ ਜੀ। ਇਹ ਚੀਜ਼ ਦੀ ਵੀ ਤੁਹਾਨੂੰ ਬੜੀ ਸਮਝ ਹੋਣੀ ਚਾਹੀਦੀ ਆ, ਕਿਉਂਕਿ ਅੱਜ ਕੱਲ੍ਹ ਹੁਣ ਜਿਹੜਾ ਸਮਾਂ ਚੱਲਦਾ ਨਾ ਯਾਰ, ਬਿਮਾਰੀਆਂ ਕਬੂਤਰਾਂ 'ਚ ਬਹੁਤ ਜ਼ਿਆਦੀਆਂ ਹੋ ਗਈਆਂ। ਮਾੜੀ ਜਿਹੀ ਵੀ ਹਵਾ ਲੱਗ ਜੇ ਲਾਗੋਂ ਤੇ ਕਬੂਤਰ ਵਾਇਰਸ ਆ ਜਾਂਦੇ। ਤੇ ਇਹ ਚੀਜ਼ 'ਤੇ ਜੇ ਤੁਹਾਨੂੰ ਇਹ ਚੀਜ਼ ਦੀ ਨੌਲੇਜ ਨਹੀਂ ਹੈਗੀ, ਫਿਰ ਵੀ ਯਾਰ ਬਣੇ ਬਣਾਏ ਕਬੂਤਰ ਵੀ ਬੰਦੇ ਦੇ ਖਤਮ ਹੋ ਜਾਂਦੇ, ਖੁੱਡਿਆਂ ਦੇ ਖੁੱਡੇ ਖਾਲੀ ਹੋ ਜਾਂਦੇ। ਇਹ ਕਰਕੇ ਕਬੂਤਰ 'ਚ ਕੋਈ ਪ੍ਰੋਬਲਮ ਆਇਆ, ਪਹਿਲਾਂ ਹੀ ਉਹਨੂੰ ਪਛਾਣ ਲਓ ਅਤੇ ਜ਼ਰੂਰੀ ਉਹਦਾ ਟਰੀਟਮੈਂਟ ਕਰੋ ਜਿਹੜੀ ਉਹਨੂੰ ਟਰੀਟਮੈਂਟ ਦੀ ਲੋੜ ਆ। ਸਮੇਂ ਸਿਰ ਉਹਨੂੰ ਦਵਾਈ ਦਿਓ, ਉਹਨੂੰ ਅਲੱਗ ਕਰਨਾ, ਕਿਵੇਂ ਰੱਖਣਾ ਦੱਸਣਾ। ਜਾਂ ਤਾਂ ਕੁਛ ਚੈਨਲ ਮੇਰੇ ਵੀਰ ਬਹੁਤ ਵਧੀਆ ਵੀਡੀਓ ਬਣਾਉਂਦੇ ਇਹਨਾਂ 'ਤੇ, ਉਹਨਾਂ ਨੂੰ ਫੋਲੋ ਕਰੋ, ਨਹੀਂ ਤਾਂ ਕਿਸੇ ਬੰਦੇ ਦੀ ਸਲਾਹ ਲਓ ਕਿਸੇ ਵਧੀਆ ਦੀ ਵੀ ਕੀ ਮਰਜ਼ ਆ ਅਤੇ ਮੈਂ ਕੀ ਕਬੂਤਰ ਨੂੰ ਕਰਾਂ। ਠੀਕ ਹੈ ਜੀ। ਇਹਨਾਂ ਚੀਜ਼ਾਂ 'ਤੇ ਵੀ ਤੁਹਾਡੇ ਜਿਹੜੇ ਟਰੀਟਮੈਂਟ ਆ, ਦਵਾਈ ਦਾਰੂ ਆ, ਇਹਨਾਂ ਬਾਰੇ ਵੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਆ। ਇਹਨਾਂ ਬਗੈਰ ਨੌਲੇਜ ਨਹੀਂ ਹੋਊਗੀ ਤੇ ਫਿਰ ਵੀ ਤੁਹਾਡਾ kboterbazi ਦੇ ਵਿੱਚ ਕਾਮਯਾਬ ਹੋਣਾ ਬੜਾ ਮੁਸ਼ਕਲ ਆ। ਅਤੇ ਜੇ ਇਹ ਚੀਜ਼ ਦੀ ਤੁਹਾਨੂੰ ਪਛਾਣ ਆ ਗਈ ਤੇ ਫਿਰ ਵੀ ਤੁਹਾਨੂੰ ਰੱਬ ਬੜਾ ਅੱਗੇ ਲੈ ਜਾਊਗਾ। ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਅੱਧੀ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਬੋਨਸ ਦੇ ਤੌਰ 'ਤੇ ਲੈ ਲਓ ਵੀ ਜਦੋਂ ਆਪਾਂ ਕਬੂਤਰ ਉਡਾਉਣੇ ਹੁੰਦੇ ਆ ਜਾਂ ਜਿਸ ਤਰ੍ਹਾਂ ਜੇਠ ਆ, ਕਦੋਂ ਪਰ ਪਟਾਈ ਕਰਨੀ ਆ ਜਾਂ ਕਿਵੇਂ, ਇਹਨਾਂ ਚੀਜ਼ਾਂ ਦੀ ਤੁਹਾਨੂੰ ਨੌਲੇਜ ਜ਼ਰੂਰ ਹੋਣੀ ਚਾਹੀਦੀ। ਕਿੰਨੇ ਸਮੇਂ ਪਰ ਪਟਾਈ ਕਰਾਂ, ਕਿੰਨੇ 'ਚ ਪਰ ਆਉਣੇ ਆ, ਕਿਹੜਾ ਦਾਣਾ ਪਾਉਣਾ, ਕਿੰਨਾ ਪਾਉਣਾ, ਕਦੋਂ ਦਾਣਾ ਬਦਲੀ ਕਰਨਾ, ਕਦੋਂ ਪਾਣੀ ਰੱਖਣਾ ਨਹੀਂ ਰੱਖਣਾ, ਕਦੋਂ ਕਬੂਤਰ ਨੂੰ ਡਿਵਰਮਿੰਗ ਕਰਨੀ ਨਹੀਂ ਕਰਨੀ, ਅਤੇ ਕਦੋਂ ਕਬੂਤਰ ਕਿਵੇਂ ਬਾਹਰ ਕੱਢਣੇ ਆ, ਕਦੋਂ ਕਬੂਤਰ ਸਿੱਧੇ ਕਰਨੇ ਆ, ਕਦੋਂ ਕਬੂਤਰਾਂ ਨੂੰ ਜਲਾਬ ਲਾਉਣਾ ਵਾ, ਕਿਵੇਂ ਕਬੂਤਰ ਉਡਾਉਣੇ ਆ, ਕਿਵੇਂ ਪਾਣੀ ਲਾਉਣਾ, ਇਹਨਾਂ ਸਾਰੀਆਂ ਚੀਜ਼ਾਂ ਦੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਜੇ ਨਹੀਂ ਨੌਲੇਜ ਹੁੰਦੀ ਤਾਂ ਕੋਈ ਬੰਦਾ ਤੁਹਾਡੇ ਨਾਲ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਅੱਗੇ ਲੈ ਕੇ ਜਾ ਸਕੇ। ਅਤੇ ਇੰਨੀਆਂ ਗੱਲਾਂ ਕਰਦਾ ਹੋਇਆ ਆਪਣਾ ਟੋਪਿਕ ਇੱਥੇ ਸਮਾਪਤ ਕਰਦਾ। ਕੋਈ ਗੱਲ ਰਹਿ ਗਈ ਹੋਵੇ ਜਾਂ ਕਿਸੇ ਬੰਦੇ ਨੂੰ ਕਿਸੇ ਚੀਜ਼ ਦਾ ਕੋਈ ਡਾਊਟ ਹੋਵੇ, ਯਾਰ ਨਹੀਂ ਇੰਝ ਨਹੀਂ ਤੇ ਇੰਝ, ਸਵਾਲ ਕਰਕੇ ਮੇਰੇ ਕੋਲ ਵੀਰ ਪੁੱਛ ਸਕਦਾ, ਉਹਦਾ ਉਹਨੂੰ ਪੂਰਾ ਜਵਾਬ ਦਿੱਤਾ ਜਾਊ, ਪੂਰੇ ਸਹੀ ਤਰੀਕੇ ਨਾਲ ਉਹਦੀ ਰਹਿਨੁਮਾਈ ਜਾਂ ਉਹਨੂੰ ਗਾਈਡੈਂਸ ਦਿੱਤੀ ਜਾਊਗੀ। ਤੇ ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਕੋਲੋਂ ਇਜਾਜ਼ਤ ਲੈਂਦਾ। ਚੈਨਲ ਸਾਡੇ ਦਾ ਨਾਂ ਜੀ pigeon unplugged. ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਕਿ ਵਧੀਆ ਬੰਦੇ ਤੱਕ ਸਾਡੀਆਂ ਗੱਲਾਂ ਪਹੁੰਚ ਜਾਣ ਜਾਂ ਜਿਹਨੂੰ ਜ਼ਰੂਰਤ ਆ ਉਹ ਤੱਕ ਸਾਡੀਆਂ ਗੱਲਾਂ ਪਹੁੰਚ ਜਾਣ। ਤੇ ਧੰਨਵਾਦ ਤੁਹਾਡਾ, ਜਿਉਂਦੇ ਵੱਸਦੇ ਰਹੋ, ਰੱਬ ਰਾਖਾ।